ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾ ਰਹੇ ਹਾਂ ਕਾਲੇ ਚਨਿਆਂ ਦੀ ਸਬਜ਼ੀ, ਜੋ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਵੇਗੀ ਤੇ ਬਹੁਤ ਹੀ ਜ਼ਿਆਦਾ ਝਟਪਟ ਰੈਡੀ ਹੋ ਜਾਏਗੀ। ਚਲੋ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਅਸੀਂ ਲਿਆ ਹੈ ਕੁੱਕਰ। ਕੁੱਕਰ ਦੇ ਵਿੱਚ ਤੇਲ ਪਾ ਲਵਾਂਗੇ ਇੱਕ ਕੜਛੀ। ਤੇਲ ਨੂੰ ਆਪਾਂ ਚੰਗੇ ਤਰੀਕੇ ਨਾਲ ਗਰਮ ਕਰ ਲਵਾਂਗੇ ਤੇ ਹੁਣ ਚੰਗੀ ਤਰੀਕੇ ਨਾਲ ਗਰਮ ਹੋ ਗਿਆ ਹੈ ਤੇ ਇਹਦੇ ਵਿੱਚ ਅਸੀਂ ਐਡ ਕਰਾਂਗੇ ਇੱਕ ਤੇਜ਼ ਪੱਤਾ, ਇੱਕ ਚਮਚ ਸਾਬੁਤ ਜੀਰਾ। ਇਹਨੂੰ ਆਪਾਂ ਬਹੁਤ ਹੀ ਵਧੀਆ ਭੁੰਨ ਲੈਣਾ ਹੈ ਤੇ ਇਸ ਦੇ ਨਾਲ ਮੈਂ ਲਸਣ ਤੇ ਅਦਰਕ ਨੂੰ ਦੋਰੀ ਦੇ ਵਿੱਚ ਬਹੁਤ ਹੀ ਵਧੀਆ ਕੁੱਟ ਕੇ ਤਿਆਰ ਕਰ ਲਿਆ ਹੈ। ਤੇ ਹੁਣ ਅਸੀਂ ਦੋਵੇਂ ਚੀਜ਼ਾਂ ਐਡ ਕਰਨ ਤੋਂ ਬਾਅਦ ਇਹਨੂੰ ਵੀ ਬਹੁਤ ਹੀ ਵਧੀਆ ਭੁੰਨ ਲੈਣਾ ਹੈ। ਉਸ ਦੇ ਨਾਲ ਫਿਰ ਮੈਂ ਦੋ ਟਮਾਟਰ, ਤਿੰਨ ਪਿਆਜ਼ ਤੇ ਮਿਰਚਾਂ ਦੀ ਪੇਸਟ ਬਣਾ ਕੇ ਰੈਡੀ ਕਰ ਲਈ ਹੋਈ ਸੀ, ਜੇ ਤੁਸੀਂ ਇਹਦੇ ਵਿੱਚ ਬਰੀਕ ਬਰੀਕ ਕੱਟ ਕੇ ਵੀ ਐਡ ਕਰ ਸਕਦੇ ਹੋ। ਤੇ ਇਹਦੇ ਨਾਲ ਹੀ ਅਸੀਂ ਜਿਹੜੇ ਛੋਲੇ ਉਹਨਾਂ ਨੂੰ ਉਬਾਲ ਕੇ ਪੰਜ ਸੀਟੀਆਂ ਦੇ ਨਾਲ ਰੱਖ ਲਿਆ ਹੋਇਆ ਸੀ। ਥੋੜੇ ਜਿਹੇ ਛੋਲੇ ਜਿਹੜੇ ਨਾ ਗ੍ਰਾਈਂਡਰ ਜਾਰ ਦੇ ਵਿੱਚ ਲੈ ਕੇ ਤੇ ਪੀਸ ਲਿਓ, ਦਰਦਰਾ ਜਿਹਾ ਪੀਸਿਓ, ਤਾਂ ਹੀ ਟੇਸਟ ਜਿਹੜਾ ਬਹੁਤ ਹੀ ਵਧੀਆ ਆਉਂਦਾ ਤੇ ਇਹਦੇ ਨਾਲ ਚਣੇ ਜਿਹੜੇ ਥਿੱਕ ਬਣ ਕੇ ਤਿਆਰ ਹੁੰਦੇ ਆ। ਹੁਣ ਮਸਾਲੇ ਦੇ ਵਿੱਚ ਐਡ ਕਰਾਂਗੇ ਨਮਕ, ਸਵਾਦ ਅਨੁਸਾਰ ਐਡ ਕਰ ਦਿਓ, ਕਿਉਂਕਿ ਜਦੋਂ ਅਸੀਂ ਛੋਲੇ ਉਬਾਲੇ ਸੀ ਉਹਦੇ ਵਿੱਚ ਵੀ ਥੋੜਾ ਜਿਹਾ ਹਲਕਾ ਜਿਹਾ ਨਮਕ ਐਡ ਕੀਤਾ ਸੀ, ਇਸ ਲਈ ਮੈਂ ਨਮਕ ਇਹਦੇ ਵਿੱਚ ਘੱਟ ਐਡ ਕੀਤਾ ਹੈ ਤੇ ਤੁਸੀਂ ਆਪਣੇ ਅਕੋਰਡਿੰਗ ਨਮਕ ਐਡ ਕਰ ਸਕਦੇ ਹੋ। ਇਹਦੇ ਨਾਲ ਹੀ ਇੱਕ ਚਮਚ ਹਲਦੀ ਪਾਊਡਰ ਐਡ ਕੀਤਾ ਹੈ, ਇੱਕ ਚਮਚ ਮੈਂ ਐਡ ਕੀਤਾ ਹੈ ਲਾਲ ਮਿਰਚ ਪਾਊਡਰ, ਇੱਕ ਚਮਚ ਚਨਿਆਂ ਦਾ ਮਸਾਲਾ ਐਡ ਕਰ ਦਾਂਗੇ ਤੇ ਅੱਧਾ ਛੋਟਾ ਚਮਚ ਐਡ ਕਰਾਂਗੇ ਦੇਗੀ ਮਿਰਚ ਪਾਊਡਰ ਦਾ। ਜੇ ਤੁਹਾਡੇ ਕੋਲ ਚਨਿਆਂ ਦਾ ਮਸਾਲਾ ਨਹੀਂ ਹੈ ਤਾਂ ਤੁਸੀਂ ਗਰਮ ਮਸਾਲਾ ਇੱਕ ਚਮਚ ਐਡ ਕਰ ਸਕਦੇ ਹੋ, ਉਹਦੇ ਨਾਲ ਵੀ ਸੇਮ ਫਲੇਵਰ ਆਏਗਾ ਬਹੁਤ ਹੀ ਵਧੀਆ। ਤੇ ਜਦੋਂ ਵੀ ਤੁਸੀਂ ਘਰੇ ਮਸਾਲਾ ਬਣਾਉਂਦੇ ਹੋ, ਉਹਨੂੰ ਹਲਕਾ ਜਿਹਾ ਭੁੰਨ ਲਿਆ ਕਰੋ, ਉਹਦੇ ਨਾਲ ਟੇਸਟ ਜਿਹੜਾ ਹੈ ਨਾ ਬਹੁਤ ਹੀ ਵਧੀਆ ਆਉਂਦਾ ਹੈ। ਫਿਰ ਉਹਨੂੰ ਪੀਸਿਆ ਕਰੋ ਗਰਮ ਕਰਨ ਤੋਂ ਬਾਅਦ। ਲੋ ਜੀ, ਮੈਂ ਦੇਗੀ ਮਿਰਚ ਪਾ ਦਿੱਤੀ ਹੈ ਤੇ ਸਾਰੇ ਮਸਾਲਿਆਂ ਨੂੰ ਆਪਾਂ ਬਹੁਤ ਹੀ ਵਧੀਆ ਮਿਕਸ ਕਰ ਲੈਣਾ ਹੈ ਤੇ ਓਨਾ ਚਿਰ ਤੱਕ ਮਸਾਲੇ ਨੂੰ ਪਕਾਉਣਾ ਜਿੰਨਾ ਚਿਰ ਤੱਕ ਇਹਦੇ ਵਿੱਚੋਂ ਤੇਲ ਨਾ ਛੱਡਣਾ ਸ਼ੁਰੂ ਕਰ ਦੇਵੇ ਮਸਾਲਾ, ਕਿਉਂਕਿ ਜੇ ਅਸੀਂ ਮਸਾਲਾ ਵਧੀਆ ਭੁੰਨ ਕੇ ਤਿਆਰ ਕਰਾਂਗੇ ਤੇ ਓਨੀ ਹੀ ਜ਼ਿਆਦਾ ਸਬਜ਼ੀ ਜਿਹੜੀ ਹੈ ਸਵਾਦ ਬਣ ਕੇ ਤਿਆਰ ਹੋਏਗੀ। ਤਾਂ ਤੁਸੀਂ ਦੇਖੋ ਹੁਣ ਸਾਈਡਾਂ ਸਾਈਡਾਂ ਤੇ ਤੇਲ ਛੱਡਣਾ ਸ਼ੁਰੂ ਕਰ ਦਿੱਤਾ ਹੈ। ਤੇ ਹੁਣ ਜੋ ਮਿਕਸੀ ਜਾਰ ਦੇ ਵਿੱਚ ਅਸੀਂ ਗ੍ਰਾਈਂਡ ਕੀਤੇ ਹੋਏ ਛੋਲੇ ਸੀ ਉਹ ਐਡ ਕਰ ਦੇਵਾਂਗੇ ਤੇ ਇਹਦੇ ਨਾਲ ਜੋ ਉਬਾਲੇ ਹੋਏ ਛੋਲੇ ਆ ਉਹਨਾਂ ਨੂੰ ਵੀ ਐਡ ਕਰਕੇ ਥੋੜੇ ਜਿਹੇ ਕੀਤੇ ਮੈਂ ਹਲੇ ਤੇ ਮਿਕਸ ਕਰ ਲਵਾਂਗੇ ਦੋਨਾਂ ਚੀਜ਼ਾਂ ਨੂੰ। ਤੇ ਫਿਰ ਉਸ ਤੋਂ ਬਾਅਦ ਸਾਰੇ ਮੈਂ ਉਬਲੇ ਹੋਏ ਛੋਲੇ ਇਹਦੇ ਵਿੱਚ ਐਡ ਕਰਕੇ ਤੇ ਬਹੁਤ ਹੀ ਵਧੀਆ ਮਸਾਲੇ ਦੇ ਦੋ ਮਿੰਟ ਮੈਂ ਮਿਕਸ ਕੀਤਾ ਹੈ। ਇਹਦੇ ਨਾਲ ਜਿਹੜੀ ਸਬਜ਼ੀ ਹੈ ਨਾ ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੀ ਹੈ, ਜਿੰਨਾ ਵੀ ਫਲੇਵਰ ਹੈ ਨਾ ਛੋਲਿਆਂ ਦੇ ਵਿੱਚ ਚਲਾ ਜਾਂਦਾ ਹੈ। ਤੇ ਇਹਦੇ ਵਿੱਚ ਮੈਂ ਦੋ ਗਲਾਸ ਪਾਣੀ ਦੇ ਐਡ ਕੀਤੇ ਹੋਏ ਨੇ ਤੇ ਉਸ ਤੋਂ ਬਾਅਦ ਮੈਂ ਇੱਕ ਵਿਸਲ ਮਰਵਾਈ ਹੈ, ਕਿਉਂਕਿ ਕਿਉਂਕਿ ਆਪਾਂ ਛੋਲਿਆਂ ਨੂੰ ਪਹਿਲਾਂ ਹੀ ਸੀਟੀਆਂ ਮਰਵਾ ਚੁੱਕੇ ਹੋਏ ਆ ਤੇ ਉਹ ਸੌਫਟ ਹੋ ਚੁੱਕੇ ਨੇ। ਤੇ ਹੁਣ ਅਸੀਂ ਸਿਰਫ ਮਸਾਲਾ ਇਹਦੇ ਵਿੱਚ ਰਚ ਮਿਚ ਜਾਵੇ ਇਸ ਕਰਕੇ ਇੱਕ ਸੀਟੀ ਮਰਵਾਈ ਹੈ। ਤੇ ਤੁਸੀਂ ਹੁਣ ਥੋੜੀ ਦੇਰ ਦੇ ਵਿੱਚ ਦੇਖੋ ਪ੍ਰੈਸ਼ਰ ਕੱਢ ਕੇ ਛੋਲੇ ਜਿਹੜੇ ਨਾ ਬਹੁਤ ਹੀ ਲਾਜਵਾਬ ਬਣ ਕੇ ਤਿਆਰ ਹੋਏ ਨੇ। ਤੁਸੀਂ ਵੀ ਇਸ ਰੈਸਪੀ ਨੂੰ ਝਟਪਟ ਟਰਾਈ ਕਰਿਓ ਤੇ ਛੋਲੇ ਬਣਾ ਕੇ ਦੇਖਿਓ। ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰ।